ਮੰਜ਼ਿਲ ਦੇ ਮੱਥੇ ਤੇ ਤੁਹਾਡੇ ਨਾਮ ਉੱਕਰੇ ਜਾਣਗੇ ਕਿ ਇਹਨਾਂ ਲੋਕਾਂ ਨੇ ਇਹਨਾਂ ਲੋਕਾਂ ਨੇ ਪੰਜਾਬ ਦੀ ਇੱਕ ਹੋਰ ਜੰਗ ਲੜੀ ਸੀ। ਇਹ ਵੀ ਜੰਗ ਹੀ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਹੈ। ਸੋ ਅੱਜ ਅੱਜ ਜਿਹੜਾ ਸੋਚ ਤੇ ਪਹਿਰਾ ਉਹ ਅਸੀਂ ਦੇਣ ਆਇਆ ਤੁਹਾਡੀ ਸੋਚ ਤੇ, ਕਿ ਤੁਸੀਂ ਜਦੋਂ ਇੱਕ ਲਹਿਰ ਬਣ ਕੇ, ਇੱਕ ਸਮੁੰਦਰ ਦੀ ਲਹਿਰ ਵਾਂਗੂ ਜਦੋਂ ਪਿੰਡਾਂ ਦੇ ਵਿੱਚ ਵੜੋਗੇ, ਤਾਂ ਜਿਹੜੇ ਆ ਨਸ਼ੇ ਨੁਸ਼ੇ ਤਸਕਰ ਦਾ, ਜਿਹੜੇ ਛੋਟੇ ਮੋਟੇ ਡਰੱਗ ਡੀਲਰ, ਇਹ ਉਹ ਤੇ ਕੰਮ ਕਰਨੇ, ਇਹ ਸਾਰੇ ਰੁੜ ਜਾਣੇ ਆ। ਕਿਉਂਕਿ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ, ਪੁਲਿਸ ਦੀ ਮੈਂ ਤਾਰੀਫ ਕਰਨੀ ਚਾਹੁੰਦਾ ਇਸ ਮਾਮਲੇ 'ਚ ਕਿ ਜਦੋਂ ਤੋਂ ਇਹਨਾਂ ਦੇ ਜਿਹੜੇ ਤਿੰਨ ਮੰਜ਼ਲਾਂ ਵਾਲਾ ਕਿ ਦੋ ਮੰਜ਼ਲਾਂ ਵਾਲੇ ਘਰ ਘੁਰ ਜੇ ਢਹਿਣੇ ਸ਼ੁਰੂ ਹੋਏ ਆ, ਉਦੋਂ ਦੇ ਲੋਕਾਂ ਨੂੰ ਵੀ ਇਹ ਹੌਸਲਾ ਹੋਇਆ। ਕਈ ਜਗ੍ਹਾ ਤੇ ਲੱਡੂ ਵੰਡਣ ਦੀਆਂ ਵੀ ਵੀਡੀਓ ਆਈਆਂ ਵੀ ਲੇਡੀਜ਼ ਲੱਡੂ ਵੰਡ ਰਹੀਆਂ ਸੀ ਵੀ ਸ਼ੁਕਰ ਹੈ ਇਹਨਾਂ ਦੇ ਘਰ ਦੇ ਕੋਈ ਹੋ ਗਿਆ, ਇਹਨਾਂ ਤੇ ਮਤਲਬ ਇਹਨਾਂ ਤੇ ਕਾਰਵਾਈ ਹੋ ਗਈ, ਨਹੀਂ ਤਾਂ ਸਾਨੂੰ ਰੋਹ ਮਾਰਦੇ ਸੀ, ਇਹਨੂੰ ਹਟਾ ਕੇ ਦਿਖਾਓ ਸਾਨੂੰ, ਸਾਨੂੰ ਹਟਾ ਕੇ ਦਿਖਾਓ, ਅਸੀਂ ਤਾਂ ਹੀ ਵੇਚਾਂਗੇ। ਸੋ ਹੁਣ ਇਸ ਤਰ੍ਹਾਂ ਹੈ ਕਿ ਜੇ ਪੁਲਿਸ ਵੈਸੇ ਵੀ ਆ ਜੇ ਨਾ ਕਿਸੇ ਦੇ ਚਾਰ ਪੰਜ ਘਰ, ਤਾਂ ਉੱਥੇ ਉਹੀ ਜਿੰਦਾ ਲਾ ਕੇ ਜਿਹੜੇ ਨੇ ਘਰ ਨੂੰ ਜਿੰਦਾ ਲਾ ਕੇ ਚਲੇ ਜਾਂਦੇ ਆ। ਮਤਲਬ ਇਹਦਾ ਮਤਲਬ ਨਿਸ਼ਾਨਦੇਹੀ ਵੀ ਕਰ ਜਾਂਦੇ ਆ ਆਪਦੇ ਘਰ ਦੀ ਕਿ ਅਸੀਂ ਭਾਈ ਸਾਨੂੰ ਡਰ ਹੈ ਨਸ਼ੇ ਦਾ, ਸ਼ਾਇਦ ਪੁਲਿਸ ਸਾਡੇ ਘਰੇ ਆਈ ਹੋਵੇ। ਚੋਰ ਦੇ ਦਿਲ 'ਚ ਪਾਲਾ ਹੁੰਦਾ, ਠੀਕ ਹੈ ਨਾ, ਵੀ ਸ਼ਾਇਦ ਸਾਡੇ ਘਰੇ ਆਈ ਹੋਵੇ। ਸੋ ਇਹ ਡਰ ਬਹੁਤ ਜ਼ਰੂਰੀ ਹੈ। ਸੋ ਹੁਣ ਮੈਂ ਇਹ ਨਹੀਂ ਕਹਿੰਦਾ ਕਿ ਜਿਵੇਂ ਹੰਡਰਡ ਪਰਸੈਂਟ ਆਪਾਂ ਨੇ ਫੇਜ਼ ਵਨ 'ਚ ਖਤਮ ਕਰਤਾ, ਪਰ ਇੱਕ ਜਿਹੜਾ ਆਮ ਸ਼ਰੇਆਮ ਹੀ ਮੋਟਰਸਾਈਕਲਾਂ ਤੇ ਤੁਰੇ ਫਿਰਦੇ ਸੀ, ਧੀਆਂ ਭੈਣਾਂ ਦਾ ਘਰ ਘਰੋਂ ਬਾਹਰ ਨਿਕਲਣਾ ਔਖਾ ਕਰ, ਉਹ ਬੰਦ ਹੋ ਗਿਆ ਕੰਮ। ਹੁਣ ਥੋੜਾ ਬਹੁਤ ਜਿਹੜਾ ਵੱਡੇ ਲੈਵਲ ਤੇ ਜਾਂ ਬਹੁਤ ਗੁਪਤ ਲੈਵਲ ਤੇ ਚੱਲਦਾ, ਆਪਾਂ ਛੱਡਣਾ ਨਹੀਂ ਇਹ, ਕਿਉਂਕਿ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ, ਹਜੇ ਆਪਣਾ ਆਪਾਂ ਮੰਜ਼ਿਲ ਤੇ ਨਹੀਂ ਪਹੁੰਚੇ। ਇਸ ਕਰਕੇ ਕਹਿੰਦੇ ਕਿਸੇ ਕਿਸੇ ਕਵੀ ਨੇ ਲਿਖਿਆ ਕਿ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਅੱਜ ਆਪਾਂ ਇੱਥੇ ਨਕਸ਼ਾ ਬਣਾਉਣ ਆਏ ਆ ਸਫ਼ਰ ਦਾ, ਅਗਲੇ ਸਫ਼ਰ ਦਾ, ਸੈਕੰਡ ਫੇਜ਼ ਦਾ ਨਕਸ਼ਾ। ਨਕਸ਼ਾ ਇਹ ਇੱਥੋਂ ਬਣਾ ਕੇ ਜਾਇਓ ਤੇ ਮੰਜ਼ਿਲ ਦੇ ਮੱਥੇ ਤੇ ਤੁਹਾਡੇ ਨਾਵਾਂ ਦੀ ਤਖਤੀ ਲੱਗੂਗੀ। ਮੈਂ ਇਹ ਗੱਲ ਯਕੀਨ ਨਾਲ ਕਹਿ ਸਕਦਾ। ਮੈਂ ਮੰਜ਼ਿਲ ਦੇ ਮੱਥੇ ਤੇ ਤੁਹਾਡੇ ਨਾਮ ਉੱਕਰੇ ਜਾਣਗੇ ਕਿ ਇਹਨਾਂ ਲੋਕਾਂ ਨੇ ਇਹਨਾਂ ਲੋਕਾਂ ਨੇ ਪੰਜਾਬ ਦੀ ਇੱਕ ਹੋਰ ਜੰਗ ਲੜੀ ਸੀ। ਇਹ ਵੀ ਜੰਗ ਹੀ ਹੈ, ਯੁੱਧ ਹੈ ਇਹ, ਇਹਨੂੰ ਯੁੱਧ ਵਾਂਗੂ ਹੀ ਲੜਨਾ ਹੈ। ਇਹ ਵੀ ਇੱਕ ਯੁੱਧ ਹੈ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਪੰਜਾਬ ਦੇ ਜੰਮਿਆਂ ਨੂੰ ਰੋਜ਼ ਮੁਹਿੰਮਾਂ ਆਉਂਦੀਆਂ, ਰੋਜ਼ ਖੂਹ ਪੱਟ ਕੇ ਪਾਣੀ ਪੀਣਾ ਪੈਂਦਾ ਪੰਜਾਬੀਆਂ ਨੂੰ। ਸੋ ਇਸ ਕਰਕੇ ਆਪਾਂ ਦੇਸ਼ ਵਾਸਤੇ ਵੀ ਖੜਨਾ, ਆਪਣੇ ਕੌਮ ਵਾਸਤੇ ਵੀ ਖੜਨਾ, ਆਪਣੀ ਧਰਤੀ ਵੀ ਬਚਾਉਣੀ ਹੈ, ਆਪਣੀ ਜਵਾਨੀ ਵੀ ਬਚਾਉਣੀ ਹੈ, ਆਪਣਾ ਪਾਣੀ ਵੀ ਬਚਾਉਣਾ, ਕਿਸਾਨੀ ਵੀ ਬਚਾਉਣੀ ਹੈ, ਆਪਣਾ ਪੰਜਾਬ ਬਚਾਉਣਾ। ਸਾਰਾ ਪੰਜਾਬ ਇੱਕ ਪੂਰਾ ਇੱਕ ਫੁੱਲ, ਹਰ ਕਿਸਮ ਦਾ ਫੁੱਲ ਹੈ ਪੰਜਾਬ 'ਚ, ਹਰ ਫੁੱਲ ਦੀ ਆਪਣੀ ਆਪਣੀ ਮਹਿਕ ਹੈ, ਆਪਣਾ ਆਪਣਾ ਰੰਗ ਹੈ। ਇਹ ਜਿਹੜੇ ਨਫ਼ਰਤੀ ਲੋਕ ਆ ਗਏ ਦੇਸ਼ ਦੇ ਵਿੱਚ, ਉਹ ਕਹਿੰਦੇ ਇੱਕੋ ਰੰਗ ਦੇ ਹੋਣੇ ਚਾਹੀਦੇ ਗੁਲਦਸਤੇ, ਗੁਲਦਸਤੇ 'ਚ ਇੱਕੋ ਰੰਗ ਦੇ ਫੁੱਲ ਹੋਣਗੇ, ਕਿੰਨੇ ਦਿਨ ਦੇਖ ਲਓਗੇ ਭਾਜੀ ਉਹਨੂੰ?
ਦੋ ਦਿਨ ਦੇਖ ਲਓਗੇ, ਪੰਜ ਦਿਨ ਦੇਖ ਲਓਗੇ। ਗੁਲਦਸਤੇ ਦਾ ਮਤਲਬ ਹੀ ਅਲੱਗ-ਅਲੱਗ ਕਿਸਮ ਦੇ ਫੁੱਲ, ਅਲੱਗ-ਅਲੱਗ ਕਿਸਮ ਦੀ ਮਹਿਕ, ਅਲੱਗ ਕਿਸਮ ਦੀ ਸੁਗੰਧ। ਸਾਡਾ ਦੇਸ਼ ਜਿਹੜਾ ਪੂਰਾ ਫੁ- ਫੁਲਵਾੜੀ ਹੈ, ਅਲੱਗ-ਅਲੱਗ ਕਿਸਮ ਦਾ। ਸਾਡਾ ਹੋਰ ਕਲਚਰ ਹੈ, ਸਾਊਥ ਦਾ ਹੋਰ ਕਲਚਰ ਹੈ, ਬੰਗਾਲ ਦਾ ਹੋਰ ਕਲਚਰ ਹੈ। ਇਹ ਕਹਿੰਦੇ ਨਾ ਜੀ, ਸਾਰਾ ਇੱਕੋ ਹੀ ਕਰ ਦੇਣਾ ਇਸ ਤਾਂ। ਐਂ ਕਿਵੇਂ ਕਰ ਦੋਗੇ ਇੱਕੋ ਹੀ ਤੁਸੀਂ? ਸੋ ਇਸ ਕਰਕੇ ਅਸੀਂ ਤੁਹਾਡੇ ਪਹਿਰੇਦਾਰ ਬਣ ਕੇ ਉੱਥੇ ਤਾਂ ਖੜਾਂਗੇ ਜਿੱਥੇ ਪੰਜਾਬ ਦੇ ਹੱਕਾਂ ਦੀ ਗੱਲ ਚੱਲੂਗੀ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਪੈ ਰਿਹਾ, ਭਗਵੰਤ ਮਾਨ ਉੱਥੇ ਤੁਹਾਨੂੰ ਖੜਾ ਮਿਲੂਗਾ। ਚਾਹੇ ਉਹ ਸੜਕ ਤੇ ਹੋਵੇ, ਚਾਹੇ ਉਹ ਪਾਰਲੀਮੈਂਟ ਹੋਵੇ, ਚਾਹੇ ਵਿਧਾਨ ਸਭਾ ਹੋਵੇ, ਚਾਹੇ ਕੋਈ ਦਫ਼ਤਰ ਹੋਵੇ, ਚਾਹੇ ਜਿਹੜਾ ਮਰਜ਼ੀ ਕਿਸੇ ਵੱਡੇ ਅਫਸਰ ਦਾ ਜਾਂ ਮੰਤਰੀ ਦਾ ਕੋਈ ਉਹਦਾ ਘਰ ਹੋਵੇ, ਅਸੀਂ ਖੜਿਆ ਖੜਾਂਗੇ ਇੱਥੇ ਹੱਥਾਂ ਦੇ ਵਿੱਚ ਚਾਹੇ ਸਾਡੇ ਮੰਗ ਪੱਤਰ ਹੋਵੇ, ਚਾਹੇ ਆਰਡਰ ਹੋਵੇ, ਚਾਹੇ ਝੰਡਾ ਹੋਵੇ। ਸੋ ਅਸੀਂ ਪੰਜਾਬ ਦੇ ਹੱਕਾਂ ਨੂੰ ਬਿਲਕੁਲ ਕਦੇ ਵੀ, ਚਾਹੇ ਉਹ ਪਾਣੀਆਂ ਦੀ ਗੱਲ ਹੋਵੇ, ਬੀਬੀਐਮਬੀ ਦੀ ਗੱਲ ਹੋਵੇ, ਚੰਡੀਗੜ੍ਹ ਦੀ ਗੱਲ ਹੋਵੇ, ਯੂਨੀਵਰਸਿਟੀ ਦੀ ਗੱਲ ਹੋਵੇ, ਪੰਜਾਬ ਦੇ ਪੰਜਾਬ ਦੇ ਜਿੰਨੇ ਵੀ ਹੱਕ ਨੇ, ਅਸੀਂ ਉਹਦੇ ਵਾਸਤੇ ਨਾਲ ਖੜਾਂਗੇ। ਪਹਿਲੇ ਦਿਨੋਂ ਖੜਦੇ ਆ ਰਹੇ ਹਾਂ, ਪਹਿਲੇ ਦਿਨੋਂ। ਅੱਜ ਅੱਜ ਸਾਡੀਆਂ ਨੌਕਰੀਆਂ ਇਕਾਹਠ ਹਜ਼ਾਰ ਤੋਂ ਟੱਪ ਗਈਆਂ ਨੌਕਰੀਆਂ। ਆਹ ਹਜੇ ਚਾਰ ਸਾਲ ਆਪਾਂ ਨੂੰ ਹੋਏ ਨਹੀਂ, ਇਕਾਹਠ ਹਜ਼ਾਰ ਤੋਂ ਵੱਧ ਨੌਕਰੀ ਤੁਹਾਡੇ ਪਿੰਡਾਂ 'ਚ ਤੁਹਾਡੇ ਰਿਸ਼ਤੇਦਾਰਾਂ ਨੂੰ ਜਾਂ ਦੋਸਤਾਂ ਮਿੱਤਰਾਂ ਨੂੰ ਮਿਲੀਆਂ ਹੋਣਗੀਆਂ। ਤੇ ਹੱਥ ਖੜਾ ਕਰਕੇ ਕਹਿ ਦਿਓ, ਹੱਥ ਖੜਾ ਕਰਕੇ ਕਹਿ ਦਿਓ, ਕਿਸੇ ਨੇ ਇੱਕ ਰੁਪਈਆ ਵੀ ਲਿਆ ਹੋਵੇ, ਇੱਕ ਰੁਪਈਆ, ਗਲੀ ਵਾਲਾ ਰੁਪਈਆ ਵੀ ਲਿਆ ਹੋਵੇ ਕਿਸੇ ਨੇ, ਜਾਂ ਕਿਸੇ ਨੂੰ ਸਿਫਾਰਿਸ਼ ਲਾਉਣੀ ਪੈ ਗਈ ਹੋਵੇ ਵੀ ਯਾਰ ਐਮਐਲਏ ਜਾਣਦਾ ਜਾਂ ਮੰਤਰੀ ਜਾਣਦਾ ਤਾਂ ਮਿਲੂਗੀ ਨੌਕਰੀ। ਨੰਬਰ ਤਾਂ ਬਹੁਤ ਵਧੀਆ ਆ ਗਏ, ਪਰ ਹਜੇ ਹਜੇ ਐਮਐਲਏ ਦਾ ਤੇ ਮੰਤਰੀ ਦਾ ਫੋਨ ਨੰਬਰ ਨਹੀਂ ਆਇਆ। ਉਹ ਨੰਬਰ ਪਿੱਛੇ ਰਹਿ ਜਾਂਦੇ ਸੀ, ਮੰਤਰੀ ਦਾ ਫੋਨ ਨੰਬਰ ਮੂਹਰੇ ਆ ਜਾਂਦਾ ਸੀ। ਨੋ ਕੈਸ਼, ਨੋ ਫਰਮਾਇਸ਼, ਸਿੱਧੀ ਤੁਹਾਡੇ ਬੱਚੇ ਪੜਨਗੇ, ਤੁਹਾਡੇ ਘਰੇ ਚਿੱਠੀ ਆਊਗੀ। ਇੱਕ ਇੱਕ ਚਿੱਠੀ ਨਹੀਂ, ਦੋ ਆਉਣਗੀਆਂ, ਤਿੰਨ ਆਉਣਗੀਆਂ। ਇੱਕੋ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਹੋਈਆਂ ਨੇ।